ਹਾਂਜੀ ਦੋਸਤੋ, ਇੱਕ ਵਾਰ ਫਿਰ ਤੋਂ welcome ਆ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਅੱਜ ਆਪਾਂ ਆਏ ਹੋਏ ਸੀ ਪੱਠੇ ਵੱਢਣ, ਕਿਉਂਕਿ ਵਿਆਹ ਵਾਲੇ ਜਿਹੜੇ ਬੰਦੇ ਸੀ ਉਹਨਾਂ ਨੂੰ ਟਾਈਮ ਨਹੀਂ ਲੱਗਿਆ ਤੇ ਅਸੀਂ ਕਿਹਾ ਅਸੀਂ ਵੱਢ ਲਿਆਉਣੇ ਆ ਪੱਠੇ। ਤੇ ਦੇਖ ਸਕਦੇ ਹੋ, ਤੇ ਅੱਜ ਬਾਕੀ ਹੋਰ ਜਿਵੇਂ ਮੰਜੇ ਵਗੈਰਾ ਕੱਢਣ ਵਾਲੇ ਰਹਿ ਗਏ ਜਾਂ ਪਿੰਡਾਂ ਦਾ Desi viah, ਉਹ ਦਿਖਾਵਾਂਗੇ ਤੁਹਾਨੂੰ ਵਲੌਗ 'ਚ, ਤੇ ਜੁੜੇ ਰਹੋ ਐਂਡ ਤੱਕ ਨਾਲ। ਹਾਂਜੀ, ਪੱਠੇ ਵੱਢ ਕੇ ਹੁਣ ਚੱਲੇ ਆ ਘਰ ਨੂੰ। ਭਰ ਲਿਆ ਜਮਦੂਤ ਦਾ ਝੋਟਾ ਪੱਠਿਆਂ ਨਾਲ, ਦੋਵਾਂ ਤਿੰਨਾਂ ਦਿਨਾਂ ਦੇ ਇਕੱਠੇ ਲੈ ਚੱਲੇ ਆ। ਬਾਕੀ ਦੀ ਵੀਡੀਓ ਬਣਾਉਣੇ ਘਰੇ ਆ ਕੇ। ਹਾਂ, ਇੱਥੇ ਕੀ ਕਰਦੇ ਆ?
उसका पालन पोषण उन्हीं मुर्गियों के बीच हुआ। उसने उनकी तरह चलना सीखा और मुर्गियों की तरह आवाजें निकालना शुरू कर दिया, क्योंकि वह सिर्फ मुर्गियों का दाना खाता था।
ਇਹ ਦੇਖੀ ਜਾਂਦੇ ਆ ਮੋਬਾਈਲ ਇੱਥੇ।
नहीं मिले, जिससे उसकी हड्डियां
ਉਹ ਬੈਠਾ ਮਾਸੜ।
ਕਿਉਂ?
ਕਿਵੇਂ ਮਾਸੜ?
ਸ਼ੱਕਰ ਪਾ ਲਿਓ।
ਲੱਡੂਆਂ ਦੀ ਕਰਤੀ ਪੈਕਿੰਗ। ਹਾਂਜੀ, ਅਸੀਂ ਕੱਢਣ ਲੱਗ ਗਏ ਹਾਂ Manje bistre. ਉਹ ਮੁੰਡੇ ਤੁਰੇ ਆਉਂਦੇ ਨਾਲ। ਆਹ ਨਵੇਂ ਮੁੰਡੇ ਲਿਆਂਦੇ ਆ ਮੰਜੇ ਕੱਢਣ ਵਾਸਤੇ। ਮੰਜੇ ਮੁੰਜੇ ਕੱਢ ਕੇ ਬਾਅਦ ਚ ਹੁੰਨੇ ਆ ਫਰੀ, ਦੇਖਦੇ ਆ ਕੀ ਬਣਦਾ। ਕਾਪੀ ਹੈਗੀ ਮੇਰੇ ਹੱਥਾਂ 'ਚ, ਮੇਰੀ ਡਿਊਟੀ ਲੱਗੀ ਆ ਲਿਖਣ ਦੀ। ਤੇ ਉਹ ਰੇਹੜੇ ਤੇ ਆਇਆ ਬੰਦਾ, ਮੈਂ ਲਿਖੀ ਜਾਂਦਾ ਤੇ ਉਹ ਲਾਉਂਦਾ ਪਿਆ ਰੇਹੜੇ ਦੇ ਗੇੜੇ ਜੱਗਾ। ਤੇ ਆਹ ਜਿਹੜੇ ਮੁੰਡੇ ਉਹ ਰੇਹੜੇ ਤੇ ਰੱਖਦੇ ਪਏ ਆ। ਮੰਜੇ ਕੱਢਦੇ ਨੂੰ ਇੱਕ ਬੇਲੀ ਮਿਲ ਗਿਆ, ਪਹਿਲਾਂ ਤਾਂ ਡਰ ਲੱਗਿਆ, ਬਾਅਦ 'ਚ ਬੇਲੀ ਬਣ ਗਿਆ। ਤੇ 12 ਕੁ ਮੰਜੇ ਨਿਕਲ ਗਏ ਆਪਣੇ। ਤੇ ਹੁਣ ਅੱਗੇ ਚੱਲਦੇ ਆਂ, ਦਿਖਾ ਦਿੰਦਾ ਤੁਹਾਨੂੰ। ਰੇਹੜਾ ਵੀ ਆਪਣਾ ਭਰ ਗਿਆ, ਉਹ ਲਾ ਕੇ ਆਉਣਗੇ ਗੇੜਾ ਉਹਨੇ। ਆਹ ਦੇਖੋ, ਪਿੰਡਾਂ 'ਚ ਇੱਦਾਂ ਕੱਢਦੇ ਹੁੰਦੇ ਆ ਮੰਜੇ। ਤੁਸੀਂ ਵੀ ਦੱਸਿਓ ਜੀ ਕਦੇ ਇੱਦਾਂ ਕੱਢੇ ਆ Manje bistre ਦਾ। ਪਿੰਡਾਂ 'ਚ ਇਹ ਰਿਵਾਜ ਹੁੰਦਾ।
ਰਹਿਣ ਹੈ ਨਾ।
ਦੇਖੋ ਹੁਣ ਰੇਹੜਾ ਭਰ ਗਿਆ ਤੇ ਮੁੰਡੇ ਲਾ ਕੇ ਆਉਣਗੇ ਗੇੜਾ।
ਚੱਲ।
ਹਾਂਜੀ, ਮੰਜੇ ਕੱਢਦਿਆਂ ਨੂੰ ਹੋ ਗਈ ਸ਼ਾਮ। ਤੇ ਇਹ ਘਰ ਆ, ਹਜੇ ਅੰਦਰ ਲੜੀਆਂ ਲਾਉਣ ਵਾਲੀਆਂ ਰਹਿੰਦੀਆਂ, ਬਾਹਰ ਬਾਹਰ ਲੱਗੀਆਂ ਤੇ ਉਹ ਕੱਲ੍ਹ ਨੂੰ ਲੱਗ ਜਾਣੀਆਂ ਸਾਰੇ। ਤੇ ਇਹ ਦੇਖੋ, ਅੰਦਰ ਲੈ ਕੇ ਚੱਲਦਾ ਤੁਹਾਨੂੰ ਮੈਂ। ਮੰਜੇ ਸਾਰੇ ਆ ਜਾਣੇ ਅੱਜ ਅੰਦਰ, ਕਿਉਂਕਿ ਰਿਸ਼ਤੇਦਾਰ ਕਾਫੀ ਆ ਗਏ ਆ। ਮਹਿੰਦੀ ਮੁੰਦੀ ਵਗੈਰਾ ਲਾਈ ਜਾਂਦੇ ਆ ਸਾਰੇ। ਆਹ ਮੁੰਡੇ ਦੇਖੋ ਨੇ ਸਾਡੀ ਵੀਡੀਓ ਬਣਾ।
ਅਰਚੂ ਹੁਣੀ ਆ ਗਿਆ ਤੇ ਇਹ ਵਲੌਗ ਦਾ ਐਂਡਿੰਗ ਇਹ ਕਰੂਗਾ। ਹਾਂਜੀ।
ਇਹ ਵਲੌਗ ਕਰਦੇ ਆ ਇੱਥੇ ਹੀ ਖਤਮ। ਇੱਕ ਲਾਈਕ ਕਰ ਦਿਓ, ਇੱਕ ਸ਼ੇਅਰ ਕਰ ਦਿਓ।
ਹਾਂ।
ਮਿਲਦੇ ਆ ਅਗਲੇ ਵਲੌਗ 'ਚ।
ਉਦੋਂ ਤੱਕ ਸਾਰਿਆਂ ਨੂੰ ਬਾਏ।
ਬਾਏ।